ਸ਼ਲੋਕ ਮਹੱਲਾ ਪਹਿਲਾ। ਜਿਨੀ ਨ ਪਾਇਓ ਪ੍ਰੇਮ ਰਸ, ਕੰਤ ਨ ਪਾਇਓ ਸਾਉ, ਸੁੰਨੇ ਘਰ ਕਾ ਪਹੁਣਾ, ਜਿਉ ਆਇਆ ਤਿਉ ਜਾਉ।
ਜਿਨੀ ਨਾ ਪਾਇਆ ਪ੍ਰੇਮ ਰਸ, ਜਿਨ੍ਹਾਂ ਨੇ ਪ੍ਰੇਮ ਦਾ ਰਸ ਨਹੀਂ ਨਾ ਪਾਇਆ, ਕੰਤ ਨੂੰ ਨਹੀਂ ਜਾਣਿਆ, ਕੰਤ ਨਹੀਂ ਸਮਝਿਆ ਉਹਨਾਂ ਨੇ ਕੰਤ ਦਾ ਸੁਭਾਅ। ਜੇ ਉਹਦਾ ਸੁਭਾਅ ਜਾਣ ਲੈਂਦੇ ਸੁਭਾਅ ਨੂੰ ਕੰਤ ਦੇ ਨੂੰ, ਤਾਂ ਉਹਨਾਂ ਨੂੰ ਰਸ ਮਿਲ ਜਾਂਦਾ। ਉਹਦਾ ਭੇਤ ਨਹੀਂ ਪਾਇਆ ਕੰਤ ਦਾ, ਉਹਦੇ ਨਾਲ ਖੁੱਲ ਕੇ ਨਹੀਂ ਗੱਲ ਕਰ ਸਕਦੇ ਨਾ ਜਿਹਦਾ ਸੁਭਾਅ ਦਾ ਪਤਾ ਨਾ ਹੋਵੇ।
ਅੱਛਾ ਜੀ।
ਖੁੱਲ ਕੇ ਗੱਲ ਨਹੀਂ ਹੁੰਦੀ, ਰਸ ਨਹੀਂ ਆਉਂਦਾ। ਸੁੰਜੇ ਘਰ ਕਾ ਪਾਹੁਣਾ, ਜਿਉਂ ਆਇਆ ਤਿਉਂ ਜਾਓ। ਉਹ ਜਿਵੇਂ ਸੁੰਨੇ ਘਰ ਦੇ ਵਿੱਚ ਪ੍ਰਾਹੁਣਾ ਆ ਜਾਂਦਾ, ਜਿਵੇਂ ਆਉਂਦਾ ਉਵੇਂ ਚਲਿਆ ਜਾਂਦਾ। ਜਾਂ ਖੁੱਲ ਕੇ ਗੱਲ ਹੀ ਨਹੀਂ ਹੋਈ, ਐਵੇਂ ਹੀ ਚਲਿਆ ਗਿਆ। ਕੰਤ ਉੱਤੇ ਥਾ ਜਾਂ ਨਾ ਥਾ ਬਰਾਬਰ ਹੀ ਹੈ, ਜਾਂ ਖੁੱਲ ਕੇ ਗੱਲ ਹੀ ਨਹੀਂ ਹੋਈ। ਹਾਂਜੀ,
ਮਹੱਲਾ ਪਹਿਲਾ। ਸੌ ਉਲਾਮੈ ਦਿਨੈ ਕੈ, ਰਾਤੀ ਮਿਲਣ ਸਹੰਸ, ਸਿਫਤ ਸਲਾਹਣ ਛੱਡ ਕੈ, ਕਰੰਗੀ ਲੱਗਾ ਹੰਸ।
ਸੌ ਆਮ ਦੇ ਦਿਨੇ ਕਿ ਜਦੋਂ ਗਿਆਨ ਹੋ ਗਿਆ ਨਾ, ਗਿਆਨ ਹੋ ਗਿਆ, ਸੈਂਕੜੇ ਗਲਤੀਆਂ ਤਾਂ ਜਦ ਕਰਦਾ ਇਹ, ਸੈਂਕੜੇ ਵਾਰ ਹੁਕਮ ਦਾ ਵਿਰੋਧ ਕਰਦਾ, ਉਹ ਉਲਾਂਭੇ ਹੀ ਨੇ ਉਹ। ਜਿੰਨੀ ਵਾਰ ਹੁਕਮ ਦਾ ਹੁਕਮ ਸਾਨੂੰ ਚੰਗਾ ਨਹੀਂ ਨਾ ਲੱਗਦਾ, ਭਾਣਾ ਮਿੱਠਾ ਨਹੀਂ ਲੱਗਦਾ, ਉਹ ਉਲਾਂਭੇ ਹੀ ਨੇ ਸਾਰੇ। ਆਹ ਕਿਉਂ ਹੋ ਗਿਆ, ਨਹੀਂ ਸੀ ਹੋਣਾ ਚਾਹੀਦਾ, ਆਹ ਮਾੜਾ ਹੋ ਗਿਆ, ਇਹ ਉਲਾਂਭੇ ਹੀ ਨੇ। ਮੈਨੂੰ ਸਾਂਸ ਰਾਤ ਦੇ ਤਾਂ ਸਾਰੇ ਉਲਾਂਭੇ ਹੀ ਉਲਾਂਭੇ ਨੇ, ਰਾਤ ਨੂੰ ਤਾਂ ਜੁੜਿਆ ਹੋਇਆ ਹੀ ਨਹੀਂ ਹੈ। ਸੁਪਨੇ ਦੇਖਦਾ, ਖਬਰ ਕੀ ਕੀ ਦੇਖਦਾ।
ਅੱਛਾ ਜੀ, ਸਹੰਸ ਦਾ ਮਤਲਬ ਹੁੰਦਾ ਵੀ ਹਜ਼ਾਰਾਂ ਹੀ।
ਗਿਆਨ ਵਿੱਚ ਤਾਂ ਉਲਾਂਭੇ ਨੇ ਸੈਂਕੜੇ, ਜੇ ਅਗਿਆਨਤਾ ਦੇ ਵਿੱਚ ਬਿਲਕੁਲ ਹੈਗਾ ਫਿਰ ਤਾਂ ਹਜ਼ਾਰਾਂ ਹੀ ਨੇ। ਜਾਗਰਤ ਅਵਸਥਾ ਵਿੱਚ ਤਾਂ ਕਿਸੇ ਕਿਸੇ ਗੱਲ ਨੂੰ ਗੁਰੂ ਪਰਮੇਸ਼ਰ ਜੀ ਨੂੰ ਠੀਕ ਵੀ ਮੰਨ ਲੈਂਦਾ ਹੈ। ਅਗਿਆਨੀ ਤਾਂ ਬਿਲਕੁਲ ਇੱਕ ਵੀ ਗੱਲ ਨਹੀਂ ਉਹਦੀ ਠੀਕ ਮੰਨਦਾ, ਆਪਣੀ ਉਹ ਠੀਕ ਮੰਨਦਾ। ਹਾਂਜੀ,
ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ।
ਸਿਫਤ ਸਲਾਹ ਨੂੰ ਛੱਡ ਕੇ ਜਦੋਂ ਹੰਸ ਸਰੀਰ ਨਾਲ ਜੁੜਿਆ ਹੋਇਆ, ਕਰੰਗੀ ਲੱਗਾ ਹੈ, ਸਰੀਰ ਦੀ ਹੀ ਪਾਲਣਾ ਕਰਨ ਚ ਲੱਗਿਆ ਹੈ, ਸਰੀਰ ਦੀਆਂ ਹੀ ਲੋੜਾਂ ਵਿੱਚ ਲੱਗਿਆ ਹੈ, ਉਹਨੂੰ ਕਰੰਗੀ ਲੱਗਾ ਹੰਸ ਕਹਿੰਦੇ ਨੇ। ਹੰਸ ਹਾਲਾਂਕਿ ਕਰੰਗ ਨੂੰ ਖਾਂਦਾ ਨਹੀਂ, ਕੌਣ ਖਾਂਦਾ? ਹੰਸ ਨਹੀਂ ਖਾਂਦਾ ਹੈ ਕਰੰਗ ਨੂੰ। ਹੰਸ ਤਾਂ ਹੀਰੇ ਮੋਤੀ ਚੁਗਦਾ, ਪਰ ਕਰੰਗੀ ਲੱਗਾ ਹੰਸ, ਇਹਦੀਆਂ ਲੋੜਾਂ 'ਚ ਲੱਗਾ ਹੋਇਆ ਹੰਸ। ਹਾਂਜੀ,
ਫਿੱਟ ਏਵੇਹਾ ਜੀਵਿਆ, ਚਿਤ ਖਾਏ ਵਧਾਇਆ ਪੇਟ, Nanak ਸੱਚੇ ਨਾਮ ਬਿਨ ਸਭੋ ਦੁਸ਼ਮਣ ਹੇਤ।
ਫਿੱਟੈ ਵੇ ਜੀਵਿਆ, ਸਰਕਾਰ ਐਸੇ ਜੀਵਨ ਨੂੰ।
ਜਿਹਦੇ ਨਾਲ ਖਾ ਖਾ ਕੇ ਪੇਟੇ ਵਧਾਇਆ। ਆ ਜਿਹੜੇ ਪ੍ਰਚਾਰ ਕਰਨ ਬੜੇ ਬੜੇ ਪੇਟ ਵਾਲੇ, ਇਹਨਾਂ ਵੱਲੋਂ ਤਾਂ ਸ਼ਾਇਦ ਉਂਗਲੀ ਸਿੱਧੀ ਉੱਠਦੀ ਹੈ। ਕਈ ਸੰਤ ਵੀ ਪੇਟ ਵਧਾਈ ਫਿਰਦੇ ਨੇ ਬਹੁਤ ਜ਼ਿਆਦਾ। ਉਹਨਾਂ ਦਾ ਪੇਟ ਵਧਾਉਣਾ ਹੀ ਜੀਵਨ ਹੈ, ਨਾਮ ਨਾਲ ਨਹੀਂ ਸੰਬੰਧ ਉਹਨਾਂ ਦਾ। ਖਾਏ ਵਧਾਇਆ ਪੇਟ, ਖਾਣ ਤੇ ਹੀ ਰੁਚੀ ਹੈ। ਹਾਂਜੀ,
Nanak ਸੱਚੇ ਨਾਮ ਬਿਨ ਸਭੋ ਦੁਸ਼ਮਣ ਹੇਤ।
ਨਾਮ ਤੇ ਬਿਨਾਂ ਸਾਰੇ ਦੁਸ਼ਮਣ ਜਿਹੜੇ ਨੇ, ਦੁਸ਼ਮਣਾਂ ਨਾਲ ਹੇਤ ਹੈ ਇਹਦਾ। ਹਿਤਕਾਰੀ ਲੱਗਦੇ ਨੇ ਇਹਨੂੰ, ਭਲੇ ਲੱਗਦੇ ਨੇ, ਔਗਣ ਜਿੰਨੇ ਨੇ ਭਲੇ ਲੱਗਦੇ ਨੇ। ਹਾਂਜੀ,
ਪੌੜੀ। ਢਾਡੀ ਗੁਣ ਗਾਵੈ ਨਿਤ ਜਨਮ ਸਵਾਰਿਆ, ਗੁਰਮੁਖੀ ਸੇਵ ਸਲਾਹੇ ਸੱਚਾ ਉਰ ਧਾਰਿਆ।
ਜੇ ਢਾਡੀ ਗੁਣ ਗਾਉਂਦਾ ਤਾਂ ਜਨਮ ਸਿਮਰ ਗਿਆ ਉਹਦਾ,
ਕਹਿਣ ਦਾ ਭਾਵ ਜਨਮ ਪਦਾਰਥ ਮਿਲ ਜਾਏਗਾ ਉਹਨੂੰ।
ਜਨਮ ਸਿਮਰ ਗਿਆ। ਚਲੋ ਪਦਾਰਥ ਵੀ ਮਰੇ ਗਿਆ, ਆਹ ਜਿਹੜਾ ਮਨੁੱਖਾ ਜਨਮ ਹੈ ਸੌਰ ਗਿਆ, ਕੰਮ ਪੂਰਾ ਹੋ ਗਿਆ। ਹਾਂਜੀ,
ਗੁਰਮੁਖੀ ਸੇਵ ਸਲਾਹੇ ਸੱਚਾ ਉਰ ਧਾਰਿਆ।
ਗੁਰਮੁਖ ਸੇਵ ਸਲਾਹ ਸੱਚਾ ਉਰ ਧਾਰਿਆ। ਗੁਰਮੁਖ ਨੇ ਸਿਫਤ ਸਲਾਹ ਕੀਤੀ, ਸੇਵਾ ਕੀਤੀ, ਸੱਚ ਨੂੰ ਹਿਰਦੇ 'ਚ ਵਸਾ ਲਿਆ। ਹਾਂਜੀ,
ਘਰ ਦਰ ਪਾਵੇ ਮਹਿਲ ਨਾਮ ਪਿਆਰਿਆ, ਗੁਰਮੁਖ ਪਾਇਆ ਨਾਮ ਹਉ ਗੁਰ ਕੋ ਵਾਰਿਆ।
ਘਰਦਾਰ ਪਾਇਆ ਮਹਿਲ, ਨਿਜ ਘਰ ਪਾ ਲਿਆ, ਮਹਿਲ ਪਾ ਲਿਆ। ਦੇਖੋ ਨਿਜ ਘਰ ਹੈ ਜਿਹੜਾ ਘਰਦਾਰ ਹੈ, ਉਸੇ ਨੂੰ ਮਹਿਲ ਕਿਹਾ ਹੋਇਆ। ਪਿਆਰ ਆ, ਜਿਨ੍ਹਾਂ ਦਾ ਨਾਮ ਨਾਲ ਪਿਆਰ ਹੈ ਉਹ ਨਿਜ ਘਰ ਪਾ ਲੈਂਦੇ ਨੇ। ਨਾਮ ਦੇ ਪਿਆਰਿਆਂ ਨੇ ਨਿਜ ਘਰ ਮਹਿਲ ਦਾ ਮਹਿਲ ਪਾ ਲਿਆ, ਦਰ ਘਰ ਪਾ ਲਿਆ ਆਪਣਾ ਦਰ ਘਰ, ਜਿੱਥੇ ਪਹੁੰਚਣਾ ਤੇ ਪਹੁੰਚ ਗਏ, ਆਪਣੇ ਘਰ ਪਹੁੰਚ ਗਏ, ਨਿਜ ਘਰ ਪਹੁੰਚ ਗਏ, ਮਹਿਲ 'ਚ ਪਹੁੰਚ ਗਏ। ਗੁਰਮੁਖੀ ਪਾਇਆ ਨਾਮ ਹਉ ਗੁਰ ਕੋ ਵਾਰਿਆ। ਗੁਰਮੁਖੀ ਨੇ, ਵਿਵੇਕ ਬੁੱਧ ਨੇ ਨਾਮ ਪ੍ਰਾਪਤ ਕਰ ਲਿਆ, ਐਸੇ ਗੁਰਦੇਵ ਤੋਂ ਜੀ ਤੋਂ ਪ੍ਰਾਪਤ ਕੀਤਾ, ਉਹਦੇ ਕੋਲ ਪਾਉਣਾ। ਹਾਂਜੀ,
ਤੂੰ ਆਪ ਸਵਾਰੈ ਆਪ ਸਿਰਜਣ ਹਾਰਿਆ।
ਤੂੰ ਆਪ ਸਵਾਰੇ ਆਪ ਸਿਰਜਣ ਹਾਰਿਆ। ਇਹ ਸਿਰਜਣ ਹਾਰਿਆ, ਸਿਰਜਣ ਹਾਰਾ ਅੰਤਰਾਤਮਾ ਹੈ, ਪਰਾਤਮਾ ਹੈ। ਤੂੰ ਆਪਣਾ ਆਪ ਆਪ ਹੀ ਸਮਾਰਦਾ ਜਾਂ ਸਮਾਰਦਾ। ਸਿੱਖਿਆ ਭਾਵੇਂ ਕੋਈ ਗੁਰਦੇਵ ਦਿੰਦਾ, ਪਰ ਲੈਂਦਾ ਤਾਂ ਤੂੰ ਹੈ ਨਾ, ਮੰਨਦਾ ਤਾਂ ਤੂੰ ਹੈ। ਜਦ ਤੂੰ ਮੰਨ ਕੇ ਆਪਣੇ ਆਪ ਬਦਲਦਾ ਤਾਂ ਸਿਮਰਦਾ ਤੇਰਾ ਆਪਣਾ ਆਪਾ। ਜਿੰਨਾ ਚਿਰ ਮੰਨਦਾ ਨਹੀਂ ਓਨਾ ਚਿਰ ਸਿਮਰਦਾ ਨਹੀਂ। ਇਸ ਕਰਕੇ ਤੂੰ ਆਪਣਾ ਆਪਾ ਆਪੇ ਸਵਾਰਦਾ, ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀ ਹੈ।
ਠੀਕ ਹੈ ਜੀ। ਨਾਮ ਪਾਇਆ ਗੁਰ ਤੋਂ ਹੈ, ਪਰ ਆਪਣੇ ਅੰਦਰ ਇੱਛਾ ਪਹਿਲਾਂ ਪ੍ਰਗਟ ਹੋਈ ਤਾਂ ਪਾਇਆ ਹੈ।
ਹਾਂਜੀ, ਆਹ ਨਾਮ ਮੰਨਿਆ, ਫਿਰ ਮੰਨਿਆ, ਮੰਨਣ ਨਾਲ ਬਦਲਾਅ ਲਿਆਂਦਾ ਤਾਂ ਸਿਮਰਿਆ
ਠੀਕ ਠੀਕ ਹੈ ਜੀ। ਇੱਥੇ ਸੋਲ੍ਹਵੀਂ ਪੌੜੀ ਦੀ ਸਮਾਪਤੀ ਹੈ ਜੀ।
ਜੀ।